ਸ਼ਾਹ ਆਪਣੇ ਨਾਮਦੇਵ ਦੀ ਗੱਲ ਕਰਦੇ ਹਾਂ, ਗੁਰੂ ਰਵਿਦਾਸ ਜੀ ਦੀ ਗੱਲ ਕਰਦੇ ਹਾਂ, ਤੇ ਉਹਨਾਂ ਨੇ ਸਾਨੂੰ ਇੱਕ ਰਾਜ ਲਿਆਉਣ ਦੇ ਇੱਕ ਫਾਰਮੂਲੇ ਕੁਝ ਆਪਣੀ ਬਾਣੀ ਵਿੱਚ ਔਰ ਡਾਕਟਰ ਸਾਹਿਬ ਨੇ ਆਪਣੀ ਲਿਖਤੀ ਵਿੱਚ ਆਪਣੇ ਸੰਵਿਧਾਨ ਦੇ ਤੌਰ ਤੇ ਸਾਨੂੰ ਉਹ ਸਾਰੀਆਂ ਹੀ ਗੱਲਾਂ ਜਿਹੜੀਆਂ ਦਿੱਤੀਆਂ ਨੇ, ਮੈਂ ਉਸ ਨੂੰ ਐਕਸਪਲੇਨ ਕਰਨਾ ਚਾਹਾਂਗਾ। ਅੱਜ ਜੇ ਅਸੀਂ ਦੋਵਾਂ ਮਹਾਂਪੁਰਸ਼ਾਂ ਨੂੰ ਪੜ੍ਹਦੇ ਜਾਂ ਸੁਣਦੇ ਹਾਂ ਜਾਂ ਵਿਚਾਰਦੇ ਹਾਂ, ਤਾਂ ਸਾਨੂੰ ਜੋ ਗਿਆਨ ਪ੍ਰਾਪਤ ਹੁੰਦਾ ਹੈ, ਉਹਦੇ ਵਿੱਚ ਅਸੀਂ ਉਸ ਬਾਰੇ ਤੁਹਾਡੇ ਨਾਲ ਮੈਂ ਆਪਣੇ ਵਿਚਾਰ ਸਾਂਝੇ ਕਰਨਾ ਚਾਹਾਂਗਾ। ਬਾਬਾ ਸਾਹਿਬ ਅਤੇ ਸਤਿਗੁਰੂ ਰਵਿਦਾਸ ਜੀ ਨੇ ਜਿੱਥੇ ਅਧਿਆਤਮਿਕਤਾ ਦੇ ਬਾਰੇ ਸਾਨੂੰ ਸਮਝਾਇਆ ਹੈ, ਉੱਥੇ ਹੀ ਉਹਨਾਂ ਨੇ ਆਪਣੀ ਲਿਖਤਾਂ ਵਿੱਚ ਸਾਨੂੰ ਸਮਾਜਿਕਤਾ, ਆਰਥਿਕਤਾ ਅਤੇ ਰਾਜਨੀਤਿਕ ਬਾਰੇ ਸਾਨੂੰ ਸਮਝਾਉਣ ਦਾ ਕੋਸ਼ਿਸ਼ ਕੀਤੀ ਹੈ। ਜੇ ਅੱਜ ਅਸੀਂ ਦੇਖਦੇ ਹਾਂ ਤੇ ਬਾਬਾ ਸਾਹਿਬ ਤੇ ਡਾਕਟਰ ਭੀਮ ਰਾਓ ਅੰਬੇਦਕਰ ਔਰ ਗੁਰੂ ਰਵਿਦਾਸ ਜੀ ਦਾ ਇੱਕ ਹੀ ਮੂਲ ਮੰਤਰ ਸੀ, ਉਹਨਾਂ ਦਾ ਮੂਲ ਮੰਤਰ ਸੇਮ ਇੱਕ ਹੀ ਜਗ੍ਹਾ ਤੋਂ ਇਹ ਗੱਲ ਕਰਦੇ ਨੇ। ਉਹ ਕੁਝ ਆਪਣੀ ਬਾਣੀ, ਗੁਰੂ ਰਵਿਦਾਸ ਜੀ ਆਪਣੀ ਬਾਣੀ ਵਿੱਚ ਸਮਝਾਉਂਦੇ ਨੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਉਹ ਆਪਣੀ ਲਿਖਤਾਂ ਵਿੱਚ ਸਮਝਾਉਂਦੇ ਨੇ। ਜਿਸ ਤਰ੍ਹਾਂ ਉਹ ਬਾਬਾ ਸਾਹਿਬ ਕਹਿੰਦੇ ਨੇ, ਜੁੜੋ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇਹਦੇ ਵਿੱਚ ਇਸ ਤਰ੍ਹਾਂ ਹੀ ਗੁਰੂ ਰਵਿਦਾਸ ਜੀ ਆਪਣੇ ਬਾਣੀ ਵਿੱਚ ਲਿਖਦੇ ਨੇ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਨ ਮਲੀਨ। ਇਹਦਾ ਸਿੱਧਾ ਹੀ ਸੰਬੰਧ ਪੜ੍ਹਾਈ ਦੇ ਨਾਲ ਹੈ ਕਿ ਅਗਰ ਅਸੀਂ ਅਗਿਆਨੀ ਹੋਵਾਂਗੇ ਤੇ ਸਾਨੂੰ ਇਹ ਸਮਝ ਨਹੀਂ ਆਏਗੀ ਅਸੀਂ ਕਿਸ ਪਾਸੇ ਚੱਲਣਾ ਹੈ ਤੇ ਕਿਸ ਰਸਤੇ ਅਸੀਂ ਚੱਲਾਂਗੇ, ਜੋ ਕਿ ਸਾਡੇ ਰਹਿਬਰ ਜੋ ਸੁਪਨਾ ਦੇਖਿਆ ਹੋਇਆ ਸਾਡੇ ਰਹਿਬਰਾਂ ਨੇ, ਉਸ ਨੂੰ ਅਸੀਂ ਕਿਸ ਤਰ੍ਹਾਂ ਪ੍ਰਾਪਤ ਕਰਾਂਗੇ। ਇਸ ਤਰ੍ਹਾਂ ਹੀ ਗੁਰੂ ਸਾਹਿਬ ਆਪਣੀ ਬਾਣੀ ਵਿੱਚ ਲਿਖਦੇ ਹਨ, ਸਾਧ ਸੰਗਤ ਮਿਲ ਰਹੇ ਮਾਧੋ, ਸਾਧ ਸੰਗਤ ਮਿਲ ਰਹੇ ਮਾਧੋ, ਜੈਸੇ ਮਧੂ ਮਖੀਰਾ। ਉਹਨਾਂ ਦੇ ਇਹ ਕੁਦਰਤ ਦੀ ਉਹ ਨਿਆਮਤ ਨੂੰ, ਕੁਦਰਤ ਦੀ ਨਿਆਮਤ ਨੂੰ ਸਾਨੂੰ ਬੜੇ ਹੀ ਵਿਸਤਾਰਪੂਰਵਕ ਉਦਾਹਰਣ ਦੇ ਕੇ ਸਮਝਾਇਆ ਹੈ ਕਿ ਸਾਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ। ਜਿਸ ਤਰ੍ਹਾਂ ਇੱਕ ਮਧੂ ਮੱਖੀਆਂ ਆਪਣੇ ਛੱਤੇ ਦੇ ਵਿੱਚ ਇਕੱਠੀਆਂ ਰਹਿੰਦੀਆਂ ਨੇ, ਜਦੋਂ ਵੀ ਉਹਨਾਂ ਤੇ ਕੋਈ ਅਟੈਕ ਹੁੰਦਾ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਉਹਨਾਂ ਤੇ ਵਿਪਤਾ ਆਣ ਪੈਂਦੀ ਹੈ, ਤੇ ਉਹ ਇਕੱਠੀਆਂ ਹੋ ਕੇ ਉਹਦਾ ਸਾਹਮਣਾ ਕਰਦੇ ਹਨ। ਇਸ ਲਈ ਉਸੇ ਹੀ ਸੰਦਰਭ ਦੇ ਵਿੱਚ ਬਾਬਾ ਸਾਹਿਬ ਕੀ ਕਹਿੰਦੇ ਨੇ, ਜੁੜੋ। ਸਾਨੂੰ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਕੀ ਕਰਨਾ ਪਏਗਾ? ਜੁੜਨਾ ਪਏਗਾ। ਔਰ ਕਿਸ ਤਰ੍ਹਾਂ ਜੁੜਨਾ ਪਏਗਾ? ਮਧੂ ਮੱਖੀਆਂ ਦੀ ਤਰ੍ਹਾਂ। ਇਸ ਤਰ੍ਹਾਂ ਹੀ ਆਪਣੇ ਗੁਰੂ ਰਵਿਦਾਸ ਆਪਣੀ ਬਾਣੀ ਵਿੱਚ ਲਿਖਦੇ ਹਨ, ਰਵਿਦਾਸ ਸੋਈ ਰਵਿਦਾਸ ਸਾਡੇ ਰਹਿਬਰ ਕਹਿ ਕੇ ਗਏ, ਉਹ ਸਾਨੂੰ ਮਿਲੇਗੀ। ਇਸ ਲਈ ਸਾਨੂੰ ਆਪਣਾ ਪਹਿਲਾ ਜਿਹੜਾ ਜ਼ਿੰਦਗੀ ਦਾ ਜਿਹੜਾ ਵਿਸ਼ਾ ਹੋਣਾ, ਉਹ ਪਹਿਲਾਂ ਪੜ੍ਹੋ, ਫਿਰ ਜੁੜੋ ਤੇ ਸੰਘਰਸ਼ ਕਰੋ। ਸੰਘਰਸ਼ ਅਸੀਂ ਹੱਕਾਂ ਲਈ ਕਰਨਾ ਹੈ। ਇਸ ਕਰਕੇ ਗੁਰੂ ਰਵਿਦਾਸ ਆਪਣੀ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਫਰਮਾਉਂਦੇ ਨੇ, ਉਹ ਕਹਿੰਦੇ ਅਸੀਂ ਜਿਸ ਦੀ ਅੱਜ ਕੱਲ੍ਹ ਅਸੀਂ ਜਿੱਦਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਵੋਟਾਂ ਦਾ ਸਮਾਂ ਚੱਲ ਰਿਹਾ ਹੈ ਤੇ ਸਾਰੇ ਹੀ ਪਾਰਟੀਆਂ ਵੱਖਰੀਆਂ ਵੱਖਰੀਆਂ ਆਪਣੇ ਵਾਅਦੇ ਕਰਦੀਆਂ ਨੇ, ਤੇ ਪਰ ਕਿਆ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ, ਜਿਸ ਸਥਾਨ ਤੇ ਅਸੀਂ ਇਕੱਠੇ ਹੋਏ ਹਾਂ, ਉਹਨਾਂ ਨੇ ਵੀ, ਸਾਡੇ ਰਹਿਬਰਾਂ ਨੇ ਪਹਿਲਾਂ ਹੀ ਇਹ ਗੱਲ ਕਹੀ ਹੈ। ਉਹ ਗੱਲ ਉਹਨਾਂ ਨੇ ਕੀ ਹੈ, ਐਸਾ ਚਾਹੂੰ ਰਾਜ ਮੈਂ ਮਿਲੇ ਸਭ ਕੋ ਅੰਨ, ਛੋਟ ਬੜਾ ਸੰਗ ਪਸਰੇ, ਰਵਿਦਾਸ ਰਹੇ ਪ੍ਰਸੰਨ। ਕੀ ਅਸੀਂ ਉਹਨਾਂ ਨੂੰ ਪ੍ਰਸੰਨ ਕੀਤਾ ਹੈ? ਕੀ ਉਹਨਾਂ ਦੀ ਜਿਹੜੀ ਰਹਿਬਰਾਂ ਦੀ ਸੋਚ ਹੈ, ਕੀ ਅਸੀਂ ਸਾਰੇ ਇਕੱਠੇ ਇੱਕ ਮਿਲ ਜੁਲ ਕੇ ਕੰਮ ਕਰ ਰਹੇ ਹਾਂ? ਜੇ ਅਸੀਂ ਨਹੀਂ ਕਰ ਰਹੇ, ਤੇ ਅੱਜ ਅਸੀਂ ਇੱਥੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਸੰਕਲਪ ਕਰੀਏ ਕਿ ਅਸੀਂ ਉਹਨਾਂ ਦੀ ਸੋਚ ਨੂੰ ਅੱਗੇ ਵਧਾਈਏ ਤੇ ਰਲ ਮਿਲ ਕੇ ਆਪਣਾ ਰਾਜ ਭਾਗ ਦੀ ਕਾਮਨਾ ਜਿਹੜੀ ਉਹਨਾਂ ਦੀ ਸੀ, ਉਹਨਾਂ ਦਾ ਸੁਪਨਾ ਜੋ ਸੀ ਬਾਬਾ ਸਾਹਿਬ ਦਾ, ਉਹ ਅਸੀਂ ਪੂਰਾ ਕਰੀਏ। ਤੁਸੀਂ ਦੇਖੋਗੇ ਕਿ ਦੋਨਾਂ ਰਹਿਬਰਾਂ ਦੀ ਇੱਕ ਹੀ ਸੋਚ ਹੈ। ਅਸੀਂ ਇਹਨਾਂ ਨੂੰ ਵੰਡ ਕੇ ਦੇਖ ਰਹੇ ਹਾਂ, ਬਟ ਉਹਨਾਂ ਨੇ 600 ਸਾਲ ਪਹਿਲਾਂ, 650 ਸਾਲ ਲਗਭਗ, ਹੁਣੇ ਹੀ ਆਪਾਂ ਗੁਰੂ ਰਵਿਦਾਸ ਦੀ ਜਯੰਤੀ ਮਨਾ ਕੇ 647ਵੀਂ ਜਯੰਤੀ ਮਨਾਈ ਹੈ। ਤੁਸੀਂ ਸੋਚੋ ਕਿ 650 ਸਾਲ ਪਹਿਲਾਂ ਲਗਭਗ ਉਹ ਸਾਰੀਆਂ ਗੱਲਾਂ ਲਿਖ ਕੇ ਗਏ ਤੇ ਉਹੀ ਰਹਿਬਰ ਸਾਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਕਿ ਉਹਨਾਂ ਤੋਂ ਬਾਅਦ ਆਏ, ਉਹਨਾਂ ਨੇ ਉਹਨਾਂ ਦਾ ਸੁਪਨਾ ਪੂਰਾ ਕਰਨ ਲਈ, ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਇੱਕ ਸੰਵਿਧਾਨ ਦੀ ਰਚਨਾ ਕੀਤੀ। ਸੰਵਿਧਾਨ ਦੇ ਵਿੱਚ ਜੋ ਉਹ ਚਾਹੁੰਦੇ ਸੀ, ਉਹੀ ਸਾਰਾ ਸੰਵਿਧਾਨ ਦੇ ਵਿੱਚ ਉਹਨਾਂ ਨੇ ਲਿਖਿਆ। ਫਿਰ ਅਸੀਂ ਜ਼ਿਆਦਾਤਰ ਕੀ ਹੈ ਕਿ ਅਸੀਂ ਕੀ ਦੇਖਦੇ ਹਾਂ ਕਿ ਅਸੀਂ ਸੁੱਖ ਦੀ ਕਾਮਨਾ ਕਰਦੇ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਸੁੱਖ ਮਿਲੇ, ਤੇ ਸੁੱਖ ਸਾਨੂੰ ਕਿਸ ਤਰ੍ਹਾਂ ਮਿਲ ਸਕਦਾ ਹੈ? ਉਹਦੇ ਵਿੱਚ ਵੀ ਗੁਰੂ ਰਵਿਦਾਸ ਜੀ ਸਮਝਾਉਂਦੇ ਨੇ, ਸੁੱਖ ਬਸਨ ਕੋ ਦੋ ਹੀ ਠਾਉ, ਸੁੱਖ ਬਸਨ ਕੋ ਦੋ ਹੀ ਠਾਉ, ਇੱਕ ਸੁੱਖ ਸਵਰਾਜ ਮੇਂ, ਦੂਸਰਾ ਮਰਘਟ ਗਾਉ। ਮੀਨਿੰਗ ਜਾਂ ਤੇ ਅਸੀਂ ਸਵਰਾਜ ਦੇ ਵਿੱਚ, ਸਵਰਾਜ, ਤੁਸੀਂ ਦੇਖਿਆ ਹੋਵੇਗਾ ਕਿ ਕੁਝ ਪਾਰਟੀਆਂ ਨੇ ਸਵਰਾਜ ਦਾ ਨਾਅਰਾ ਮਾਰ ਕੇ ਆਪਣਾ ਸਾਰਾ ਕੁਝ, ਮਤਲਬ ਕਿ ਰਾਜਨੀਤਿਕ ਰਾਜ ਭਾਗ ਨੂੰ ਭੋਗ ਲਿਆ। ਬਟ ਸਾਡੇ ਰਹਿਬਰਾਂ ਨੇ ਇਹ ਕਹਿ ਕੇ ਗਏ ਕਿ ਅਸੀਂ ਸਵਰਾਜ ਚਾਹੁੰਦੇ ਹਾਂ, ਮਤਲਬ ਕਿ ਆਪਣਾ ਰਾਜ ਚਾਹੁੰਦੇ ਹਾਂ, ਤੇ ਅਸੀਂ ਉੱਥੇ ਅਜੇ ਪਹੁੰਚੇ ਹੀ ਨਹੀਂ। ਕਦੋਂ ਅਸੀਂ ਪਹੁੰਚਾਂਗੇ, ਇਹ ਸੋਚਣ ਦਾ ਵਿਸ਼ਾ ਹੈ। ਤੇ ਮੈਂ ਆਪਣੇ ਜਿੰਨੇ ਵੀ ਇੱਥੇ ਭੈਣ ਭਰਾ ਬੈਠੇ ਨੇ, ਉਹਨਾਂ ਨੂੰ ਅਪੀਲ ਕਰਾਂਗਾ ਕਿ ਅਸੀਂ ਉਸ ਬਾਰੇ ਸੋਚੀਏ ਤੇ ਇਸ ਨੂੰ ਨੌਲੇਜ ਨੂੰ ਅਸੀਂ ਅਪਣਾਈਏ। ਹੁਣ ਜੇ ਅਸੀਂ ਆਪਣੇ ਗੁਰੂ ਰਵਿਦਾਸ ਔਰ ਬਾਬਾ ਸਾਹਿਬ ਦੇ ਜੀਵਨ ਦੀ ਘਟਨਾ ਨੂੰ ਜੋੜ ਕੇ ਵੇਖੀਏ ਤੇ ਉਹਨਾਂ ਦਾ ਇੱਕ ਹੀ ਨਿਚੋੜ ਹੈ, ਇੱਕ ਹੀ ਨਿਚੋੜ ਹੈ, ਉਹਨਾਂ ਦਾ ਸਾਰ ਅੰਸ਼ ਜਿਹੜਾ ਇੱਕ ਹੀ ਹੈ। ਗੁਰੂ ਰਵਿਦਾਸ ਜੀ ਕੀ ਚਾਹੁੰਦੇ ਸਨ? ਗੁਰੂ ਰਵਿਦਾਸ ਜੀ ਚਾਹੁੰਦੇ ਸਨ ਕਿ ਸਾਨੂੰ ਖਾਣ ਪੀਣ ਔਰ ਬਸਤਰ ਪਹਿਨਣ ਦਾ ਅਧਿਕਾਰ ਹੋਵੇ ਸਾਡੇ। ਉਹਨਾਂ ਨੇ ਆਪਣੀ ਬਾਣੀ ਵਿੱਚ ਲਿਖਿਆ। ਫਿਰ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਸ਼ੂਦਰ ਸਮਾਜ ਆ, ਉਹਨੂੰ ਇੱਕ ਪੜ੍ਹਨ ਦਾ ਅਧਿਕਾਰ ਹੋਵੇ। ਪੜ੍ਹਨ ਦੇ ਅਧਿਕਾਰ ਦੀ ਵੀ ਉਹਨਾਂ ਨੇ ਗੱਲ ਕੀਤੀ। ਫਿਰ ਉਹਨਾਂ ਨੇ ਆਪਣੇ ਰਾਜ ਭਾਗ ਦੇ ਮਾਲਕ ਹੋਣ ਦੀ ਗੱਲ ਕੀਤੀ। ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ, ਕਿਹਾ ਅਸੀਂ ਬੇਗਮਪੁਰਾ ਵਸਾਇਆ। ਬੇਗਮਪੁਰੇ ਵਿੱਚ ਕੀ ਸੀ? ਉਹਨਾਂ ਦੇ ਸ਼ਬਦ ਨੂੰ ਅੱਗੇ ਅਸੀਂ ਐਕਸਪਲੇਨ ਕਰੀਏ ਤੇ ਬੇਗਮਪੁਰੇ ਵਿੱਚ ਬਸ ਇਹੀ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਤੇਰ ਮੇਰ ਉੱਥੇ ਨਹੀਂ ਹੋਣੀ ਚਾਹੀਦੀ, ਸਾਰੇ ਹੀ ਮਿਲ ਜੁਲ ਕੇ ਅਸੀਂ ਬੈਠੀਏ, ਕੋਈ ਵੀ ਬੰਦਾ ਦੁਖੀ ਨਾ ਹੋਵੇ। ਇਸ ਤਰ੍ਹਾਂ ਦਾ ਉਹ ਬੇਗਮਪੁਰਾ ਦਾ ਸੁਪਨਾ ਗੁਰੂ ਰਵਿਦਾਸ ਜੀ ਚਾਹੁੰਦੇ ਸੀ ਤੇ ਇਸ ਤਰ੍ਹਾਂ ਹੀ ਬਾਬਾ ਸਾਹਿਬ ਨੇ ਉਹਨਾਂ ਦਾ ਸੁਪਨਾ, ਜੋ ਗੁਰੂ ਰਵਿਦਾਸ ਜੀ ਆਪਣਾ ਸੁਪਨਾ ਚਾਹੁੰਦੇ, ਜੋ ਉਹ ਚਾਹੁੰਦੇ ਸਨ, ਉਹ ਬਾਬਾ ਸਾਹਿਬ ਨੇ ਆਪਣੇ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ, ਜਿਹੜੇ ਕਿ ਬਾਬਾ ਸਾਹਿਬ ਨੇ ਆਪਣੇ ਸੰਵਿਧਾਨ ਦੇ ਵਿੱਚ ਤੁਸੀਂ ਇਸ ਤਰ੍ਹਾਂ ਇਹਨੂੰ ਸਮਝ ਸਕਦੇ ਹੋ ਕਿ ਬਾਬਾ ਸਾਹਿਬ ਨੇ ਉਹ ਬੱਚੇ ਸਨ ਜਿਨ੍ਹਾਂ ਨੇ ਆਪਣੇ ਗੁਰੂਆਂ ਦੇ, ਆਪਣੇ ਮਾਤਾ ਪਿਤਾ ਨੂੰ ਦੀਆਂ ਜਿਹੜੀਆਂ ਸਿੱਖਿਆ ਸੀ, ਜੋ ਉਹ ਚਾਹੁੰਦੇ ਸੀ, ਜੋ ਉਹਨਾਂ ਦਾ ਸੁਪਨਾ ਸੀ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਦੇ ਰੂਪ ਤੇ ਸਾਡੇ ਸਾਹਮਣੇ ਪੇਸ਼ ਕੀਤੀ। ਵੇਖੋ, ਬਾਬਾ ਸਾਹਿਬ ਨੇ ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਕੀ ਕੀ ਕੀਤਾ।
ਉਹਨਾਂ ਨੇ ਮਨੁੱਖੀ ਅਧਿਕਾਰਾਂ ਲਈ ਯਤਨ ਕੀਤੇ। ਬੜੀ ਲੰਬੀ ਲਿਸਟ ਹੈ, ਸਮਾਂ ਬਹੁਤ ਚਾਹੀਦਾ, ਬਟ ਉਹਨੂੰ ਅਸੀਂ ਸ਼ਾਰਟਕਟ ਕਰਾਂਗੇ। ਉਹਨਾਂ ਨੇ ਹਰ ਵਰਗ ਲਈ, ਹਰ ਇਨਸਾਨ ਲਈ ਕੰਮ ਕੀਤਾ ਔਰ ਜਿਹੜੀਆਂ ਮੁੱਖ ਸਿੱਖਿਆਵਾਂ ਨੇ, ਜਸਟਿਸ, ਲਿਬਰਟੀ, ਇਕੁਐਲਿਟੀ, ਫਰੈਟਰਨਿਟੀ, ਇਹ ਹਰ ਇੱਕ ਇਨਸਾਨ ਤੇ ਲਾਗੂ ਹੁੰਦੀ ਹੈ। ਸੋ ਉਹ ਇੱਕ ਸਮੁੱਚੇ ਭਾਰਤ ਦੇ ਲੀਡਰ ਸਨ। ਇਸ ਗੱਲ ਨੂੰ ਸਮਝਣ ਦੀ ਲੋੜ ਹੈ, ਹਰ ਇਨਸਾਨ ਨੂੰ, ਹਰ ਵਰਗ ਦੇ ਇਨਸਾਨ ਨੂੰ ਇਸ ਗੱਲ ਦੀ ਸਮਝਣ ਦੀ ਲੋੜ ਹੈ। ਕਈ ਲੋਕਾਂ ਦਾ ਮਾਈਂਡਸੈਟ ਅਲੱਗ ਹੈ, ਪਰ ਉਸ ਨੂੰ ਬਦਲਣ ਦੀ ਲੋੜ ਹੈ। I am afraid, ਭਾਵੇਂ ਸਾਡੇ ਵੱਡੇ ਵੱਡੇ ਲੀਡਰ ਨੇ, ਹੁਣ ਤੱਕ ਜਿੰਨੀਆਂ ਸਰਕਾਰਾਂ ਵੀ ਹੋਈਆਂ ਨੇ, ਸ਼ਾਇਦ ਉਹਨਾਂ ਦਾ ਮਾਈਂਡਸੈਟ ਠੀਕ ਨਹੀਂ ਸੀ। ਪਰ ਜਿੰਨਾ ਕੁ ਮੈਨੂੰ ਸਮਝ ਹੈ ਜਾਂ ਮੈਂ ਉਹਨਾਂ ਬਾਬਾ ਸਾਹਿਬ ਨੂੰ ਸਮਝਣ ਵਾਲੇ ਲੋਕਾਂ ਨਾਲ ਗੱਲ ਕੀਤੀ ਹੈ, ਬਿਲਕੁਲ ਕਲੀਅਰ ਕੱਟ ਹੈ, ਉਹਨਾਂ ਨੇ ਇੰਨਾ ਕੰਮ ਕੀਤਾ ਹੈ ਕਿ ਉਹ ਹਰ ਇਨਸਾਨ ਤੱਕ ਪਹੁੰਚੇ ਹੈ। ਔਰ ਭਾਰਤ ਰਤਨ, ਉਹ ਸੱਚੇ ਭਾਰਤ ਰਤਨ। ਜੋ ਉਹਨਾਂ ਨੇ ਮਨੁੱਖੀ ਅਧਿਕਾਰਾਂ ਲਈ ਕੀਤਾ, ਉਹ ਆਪਾਂ ਇੱਕ ਇੱਕ ਕਰਕੇ ਗੱਲ ਕਰਾਂਗੇ। ਉੱਥੋਂ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਉਹ ਗੱਲ ਲਈ ਤਰਕ ਵੀ ਮਿਲ ਜਾਣਗੇ ਕਿ ਕਿਉਂ ਉਹ ਸਭ ਦੇ ਲੀਡਰ ਨੇ, ਮਾਸ ਲੀਡਰ ਨੇ, ਸੱਚੇ ਭਾਰਤ ਰਤਨ ਨੇ। ਪਰ ਮੈਂ ਤੇ ਇੱਥੋਂ ਤੱਕ ਕਹਾਂਗਾ ਕਿ ਜਿਹੜੇ ਜਿਹੜੇ ਫੀਲਡ 'ਚ ਉਹਨਾਂ ਨੇ ਇੰਨਾ ਕੰਮ ਕੀਤਾ, ਜੇ ਕੋਈ ਇੱਕ ਇਨਸਾਨ ਉਸ ਫੀਲਡ 'ਚ ਓਨਾ ਕੰਮ ਕਰਦਾ, ਤਾਂ ਸ਼ਾਇਦ ਉਹਨੂੰ ਉਸ ਫੀਲਡ 'ਚ ਇਕੱਲੇ ਇਕੱਲੇ ਨੂੰ ਭਾਰਤ ਰਤਨ ਮਿਲਦਾ। ਥੋੜ੍ਹੀ ਜਿਹੀ ਉਹਨਾਂ ਦੀ ਲਾਈਫ ਸਟੋਰੀ ਬਾਰੇ ਗੱਲ ਕਰੀਏ। ਬਚਪਨ, ਜਨਮ, ਬਚਪਨ, ਸ਼ੁਰੂ ਦੀ ਲਾਈਫ ਕਾਫੀ ਸੰਘਰਸ਼ ਭਰੀ ਰਹੀ। ਸ਼ਾਇਦ ਸੰਘਰਸ਼ ਬੰਦੇ ਨੂੰ, ਸਾਨੂੰ ਪਤਾ ਹੈ, ਨਿਖਾਰਦਾ ਹੈ। ਉਹਨਾਂ ਨੂੰ ਇੰਨਾ ਸੰਘਰਸ਼ ਨੇ ਨਿਖਾਰਿਆ ਕਿ ਨਾ ਕੇਵਲ ਸਮੁੱਚੇ ਭਾਰਤ ਨੂੰ ਤੇ ਦੁਨੀਆ ਤੱਕ ਨੂੰ ਉਹਨਾਂ ਨੇ ਨਿਖਾਰ ਦਿੱਤਾ। ਜੇ ਅਸੀਂ ਉਹਨਾਂ ਦੀਆਂ ਇਹ ਕਹੀਆਂ ਹੋਈਆਂ ਗੱਲਾਂ ਮੰਨ ਲਈਏ ਤਾਂ ਅਸੀਂ ਨਿਖਰ ਜਾਵਾਂਗੇ। ਔਰ ਇਹਨਾਂ ਨੂੰ ਪੜ੍ਹੋ ਬੱਚਿਓ, ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਸਮਝੋ ਤੇ ਉਹਨਾਂ ਨੂੰ ਜੀਵਨ ਸ਼ੈਲੀ ਵਿੱਚ ਲੈ ਕੇ ਆਓ, ਜੇ ਤੁਸੀਂ ਨਿਖਰਨਾ ਹੈ। ਬੜਾ ਸੌਖਾ ਹੈ ਉਹਨਾਂ ਨੂੰ ਪੜ੍ਹਨਾ, ਸਮਝਣਾ, ਸਾਰਾ ਲਿਟਰੇਚਰ ਅਵੇਲੇਬਲ ਹੈ। ਉਹਨਾਂ ਦੇ ਫੈਮਿਲੀ 'ਚ ਉਹਨਾਂ ਦੇ ਪਿਤਾ ਜੀ, ਉਹਨਾਂ ਦਾ ਜਨਮ ਹੋਇਆ ਸੀ ਜੋ ਇਸ ਵੇਲੇ ਇੰਦੌਰ ਦੇ ਕੋਲ ਹੈ, ਮਿਲਟਰੀ ਹੈੱਡਕੁਆਰਟਰ ਆਫ ਵਾਰ ਸੀ, ਉੱਥੇ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਜੀ ਰਾਮ ਜੀ ਸਪਕਲ।